ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੱਸਦੇ ਵਸਦੇ ਤੇ ਤੰਦਰੁਸਤ ਰਹੋ। ਅੱਜ ਜੀ ਆਪਾਂ ਬਣਾਉਣ ਲੱਗੇ ਕੱਦੂ ਦੀ ਸਬਜ਼ੀ। ਥੋੜੀ ਜਿਹੀ ਪਾ ਦਾਂਗੇ ਹਲਦੀ, ਅੱਜ ਥੋੜੀ ਜਿਹੀ ਸਬਜ਼ੀ, ਧਨੀਆ ਪਾਊਡਰ, ਨਮਕ ਬਿਲਕੁਲ ਥੋੜਾ ਪਾਉਣਾ, ਫਿਰ ਜ਼ਿਆਦਾ ਵੱਧ ਜਾਂਦਾ ਹੈ ਬਾਅਦ। ਲੋ ਜੀ, ਹੁਣ ਆਪਾਂ ਲਾ ਦਾਂਗੇ ਇਹਦੇ ਤੇ ਢੱਕਣ। ਚਲੋ ਜੀ, ਕਰ ਦਿਓ। ਉਹ ਅੱਜ ਕਰਦੇ ਹਾਂ ਆਪਾਂ ਬੰਦ। ਨਹੀਂ ਬਾਈ ਜੀ, ਉੱਠ ਖੜੀ, ਮੈਂ ਤਾਂ ਸੌਂ ਗਈ ਸੀ।
ਵੀਡੀਓ ਤਾਂ ਆਪਾਂ ਪਿਛਲੀ ਵਾਰ ਵੀ ਬਣਾਈ ਸੀ ਰੈਡ ਦੀ, ਹਨਾ, ਜਦ ਹੋਇਆ ਸੀਗਾ।
ਮੰਮੀ ਸੌਂ ਗਈ। ਮੈਂ ਮੰਮੀ ਨੂੰ ਦੱਸਿਆ, ਮੈਂ ਕਿਹਾ ਮੰਮੀ ਗਾਂ ਦੇ ਜੀ ਬੈਠੀ ਬੈਠੀ ਆਪ ਹੀ ਸੂਪੀ।
ਚਲ ਕੋਈ ਨਾ, ਚਲ ਬਣਾ ਦੇ, ਬਣਾ ਦੇ ਵੀਡੀਓ ਨਾ।
ਹੁਣ ਤਾਂ ਪਾਣੀ ਪੀਣ ਲੱਗ ਗਈ।
ਹੈ ਨਾ,
ਇਹ ਨਾ ਹੜ ਪਾਣੀ ਫੋੜਾ ਲਿਆ, ਛੱਕ ਮਾਰੀ ਜਾਂਦੀ ਹੈ ਤੇਰੇ ਉੱਤੇ, ਪਰੇ ਹੋ ਜਾ।
ਇਹ ਨਾ ਕਰ। ਉਹ ਥੋੜਾ ਰਿਹਾ, ਥੋੜਾ ਲਿਆ।
ਲੈ ਮੜੇ ਸਾਰਾ ਵੀ ਖੜਾ ਹੋ ਜਾ।
ਉਹ ਕਰਦੇ ਨੇ ਸਾਡਾ, ਕੋਈ ਗੱਲ ਨਹੀਂ।
ਵੇ ਜਿਹੜੇ ਫੋੜਾ ਲਿਆ ਦੇ ਆ, ਪਾ ਦੇ ਇੱਧਰ ਕਰ ਦੇ।
ਕਿਉਂ ਇਹਨੂੰ ਮਾੜਾ ਪਿੱਛੇ ਖਿੱਚਦੇ ਨੇ ਪਾਣੀ ਆ।
ਅੜ ਜਾ, ਨਹੀਂ ਵਿੱਚ ਉੱਤੇ ਰੇਤਾ ਪਾ ਦੇ, ਰੇਤਾ ਪਾ ਦੇ, ਬਣਾ ਲੈ, ਬਣਾ ਲੈ।
ਦੇਖ ਕਿੱਡੀ ਡਰਦੀ ਦੇਖੀ।
ਦਾਦੀ ਵੀ ਅੱਕ ਲਾਈ ਜਾਂਦੀ ਹੈ ਤਾਂ ਇਹਨੂੰ ਮਾੜੇ ਨੂੰ ਮਾਰ ਦੇ, ਸਮਾਰ ਸਮੂਰ ਦੋ ਫੇਰ ਮਾੜੀ ਮੋਟੀ।
ਆਏ ਕੋਈ ਨਹੀਂ ਹੁੰਦਾ ਪੁੱਤ। ਕਿਹਨੂੰ ਨਵਾ ਕੇ ਬਿਮਾਰ ਕਰਨਾ ਹੁਣੀ ਨਵਾ ਕੇ।
ਖੜਾ ਜ਼ੋਰ ਵਾਲਾ ਨਾ ਖਾਣਾ ਨਾ ਛੇੜ, ਨਾ ਛੇੜ, ਜੋ ਬੈਠਾ ਹੋਇਆ ਹਾਂ
ਹਾਂ ਦੇ
ਹਾਂ ਵੀ ਅੱਜ ਤਾਂ ਖੋਲਣਾ ਹੈ। ਆ ਭੈਣ ਜੀ ਨੂੰ ਖੋਲ ਕੇ ਪਰੇ ਕਰ ਦੇ।
ਇਹਨੂੰ ਉਹ ਕਹਿੰਦਾ ਕਰਦੀਆਂ ਤੂੰ
ਉੱਠਣ ਦੀ ਤਾਂ ਕਰਦਾ ਰਹਿ।
ਉਹਨੂੰ ਖੜਾ ਦਾ ਮੈਂ ਮਾਰ ਗਾ, ਹੁਣ ਤਾਂ ਉਹ ਖਾਈ ਜਾਂਦੀ। ਹੁਣ ਤਾਂ ਪਾ ਦੇ ਉਹ ਕੰਨਾਂ 'ਚ ਫੂਕਾ ਫੱਕਾ ਮਾਰਦੀ ਹੈ ਮੈਂ ਤਾਂ।
ਉਹਨੂੰ ਹੁਣ ਪਤਾ ਲੱਗਿਆ ਵੀ ਆ ਕੀ ਆ ਗਿਆ।
ਹੈ
ਕੀ ਕਰਨਾ ਹੈ ਮਰਨੇ।
ਹੈ ਲਹੂ ਜਾਣਾ।
ਆਏ ਚੱਲ ਓਏ ਆ ਮਿੱਠੂ।
ਨੇੜੇ ਕਰ ਦੇ ਤੇ। ਹਾਂ ਬਸ। ਚੱਲ ਕੋਈ ਨਾ, ਕੋਈ ਨਾ, ਕੋਈ ਨਾ ਮਾਰ।
ਨਾ ਨਾ ਨਹੀਂ ਦੀ ਲੋੜ।
ਚੱਲ ਸਾਹ ਆ ਗਿਆ ਹੁਣ ਜਾਈ ਨਹੀਂ।
ਸੰਤ ਕਹੀ ਜਾਂਦੇ, ਕਹਿੰਦੇ ਪੰਦਰਾਂ ਦਿਨ ਉੱਤੇ ਲੈ ਦੇ ਵੀ।
ਹੂੰ ਹੂੰ
ਬਣ ਦੇਗੀ ਕਿਵੇਂ?
ਉਹ ਤੇਰੇ ਜਿੱਦਾਂ ਆ ਗਿਆ ਇੱਕ ਹੋਰ ਹੈ। ਤੂੰ ਤਾਂ ਇੰਨੇ ਚਿਰ ਚ ਆ ਕੇ ਐਡੀ ਬਣੀ, ਉਹ ਜਾਂਦੀ ਐਡਾ ਹੋ ਗਿਆ।
ਮੈਂ ਅੱਜ ਹੀ ਨਹੁੰ ਕੱਟਿਆ ਉਹਦੇ, ਇਹਦੇ ਕੱਟਣੇ ਦੀ ਨਹੁੰ ਜੇ ਕੱਟ ਦਿੰਦੇ।
ਹੂੰ। ਨਾ, ਇਹ ਤਾਂ ਨਹੀਂ ਕੱਢ ਦਿੰਦੇ, ਤਾਂ ਉਵੇਂ ਉਹ ਪਾਪਾ ਕੱਟਣ ਦਿੰਦਾ, ਬੇਬੇ ਕਹਿਣਾ ਸੀ ਮੈਂ ਕੱਚੇ ਨਾਲ ਲਾਏ ਤਾਂ ਆਪੇ ਠੀਕ ਹੋ ਜੂਗਾ। ਇਹਦੇ ਨਾਲ ਤਾਂ ਉਹ ਫੂਕਾਂ ਮਾਰ ਦੇ ਕੰਨਾਂ 'ਚ ਤੇ ਮੂੰਹ 'ਚ ਐਂ ਕਰਦਾ ਸੱਚ ਉਹ।
ਮਾਰਦੀਆਂ ਜਾਲੇ।
ਹਾਂ, ਉਹ ਵੀ ਕਰਨਾ ਜਿਹਦੇ ਗੁੜ ਲਿਆ, ਗੋ ਕੌਲੀ 'ਚ ਪਾ ਕੇ ਬਾਹਰ ਸਰ ਕੁੱਟਿਆ ਜਾ ਹੋਇਆ ਬਾਟੀ ਭਰ ਲਿਆ ਗੁੜ ਦੀ, ਹੋਰ ਜੋੜ ਦੀ।
ਤੈਨੂੰ ਮੈਂ ਕਿਹਾ ਤਾਂ ਮੈਂ ਗੁੜ ਨਹੀਂ ਆਂਦਾ ਪੁੱਛੀ ਨੇ। ਦੇਖੀ ਇਹਦਾ ਮੂੰਹ
ਹਾਂ ਹਾਂ, ਇੱਥੇ ਜਲੇ ਜੁਲੇ ਕੱਢਣੇ ਹੁੰਦੇ ਆ ਇਹ ਹਾਲ ਐਂ ਬਣਾ ਦੇ, ਬਣਾ ਦੇ ਪੰਜ ਸੱਤ। ਅੱਜ ਇਹ ਵਲੌਗ ਪਾ ਦਾਂਗੇ ਤੁਹਾਨੂੰ।
ਇਹ ਜੇ ਮਿੱਟੇ ਨਾਲ ਕਾਲੀ ਹੈ ਇਹ ਜੀ, ਇਹਨਾਂ ਦੇ ਖੜੀ ਸੀ ਲੀਲੇ ਕੇ।
ਅੱਛੀ।
ਹਾਂ।
ਕੱਢ ਦੇ, ਕੱਢ ਦੇ ਜਾਲੇ ਜੁਲੇ ਚ ਮੈਂ ਸਮਝ ਕੇ ਹੱਥ ਚੱਕੂ ਗਿਆ। ਓਹੋ ਬੱਚੀ ਜੀ।
ਅਜੇ ਕਿੱਥੇ ਚੱਟ ਲੂ ਤੇਰੀ।
ਇਸ ਤਾਂ ਉਹਨੂੰ ਉਹ- ਉਹਦਾ ਸਾਫ਼ ਕਰਨ ਦਾ ਕੰਮ ਮਿਲਿਆ ਹੋਇਆ।
ਇਹਨੂੰ ਪਰੇ, ਮੈਂ ਪਰੇ ਕਰ ਦਿੰਦਾ। ਅੱਜ ਧਿਆਨ
ਫੌਜ ਕਰ ਲਿਆ ਕਰ ਕੋਈ। ਪਾਣੀ ਪਾਇਆ ਸਾਰੀ ਦੱਸ।
ਧੋਇਆ ਨਾ ਉਹ ਮਾਤਾ ਦੀ ਟੂਟੀ ਚ ਧੋਇਆ।
ਹੋ ਗਿਆ ਤੂੰ ਇੱਥੇ ਪਾਣੀ ਪਾਉਂਦੇ ਦਾ ਪਾਣੀ ਪਾਉਂਦੇ ਨਹੀਂ ਤੁਸੀਂ ਹੁਣ।
ਮਾਤਾ ਦੀ ਟੂਟੀ ਵਾਲਾ।
ਨੂੰ ਪਹਿਲੀ ਕਦਮ।
ਇਹ ਪਹਿਲੇ ਕਰਨ ਦੀ ਬਣਾਈ ਵੀਡੀਓ ਇਹ ਆ ਚਿਆ ਆ
ਐ ਮੰਨੇ ਮੰਨੇ।
ਆ।
ਓਏ
ਇੱਕ ਇਹ ਯਾਦ ਰਿਹਾ ਕਰੇ ਇਹਦੇ ਤੋਂ ਇਹਦੀ ਆਪਣੀ।
ਲੈ ਇਹਨੂੰ ਆਇਆ ਪਤਾ ਨਹੀਂ ਮੇਰੇ ਤੋਂ ਦੂਰ ਲੈ ਕੇ ਜਾਂਦੇ, ਤੇਰੇ ਕੋਲ ਹੀ ਲਿਆਉਣੇ ਆ ਕਹਿ।
ਲੈ ਲੈ।
ਪਿਆਰ
ਲੈ ਪੇਨ ਨਹੀਂ ਦਿੰਦੇ ਚੁੱਪ।
ਨਾ ਆਊਗੀ, ਆਊਗੀ, ਆਊਗਾ ਨੇੜੇ, ਹਜੇ ਪਤਾ ਨਹੀਂ ਉਹਨੂੰ, ਹਜੇ ਪਤਾ ਨਹੀਂ। ਇਹ ਉੱਤੇ ਨਾ ਪੈਰ ਧਰ ਦੇ।
ਮੈਂ ਤਾਂ ਜਾਣੀ ਆ ਮੈਂ ਤਾਂ।
ਨਾੜੂ ਨੂੰ ਇਹ ਤੇ ਵੀ ਹੁੰਦਾ ਨਹੀਂ ਨਾ।
ਹੁੰਦਾ ਤਾਂ ਹੈਗਾ ਮਾੜਾ ਮੋਟਾ, ਇੰਨਾ ਕੀ ਹੁੰਦਾ, ਇਹੀ ਸੁੱਕ ਜੂ ਹੋਰ ਕੀ।
ਲੱਤਾਂ ਬਾਲੀਆਂ ਵੱਡੀਆਂ ਡੈਡੀ ਦੀ।
ਆਹੀ ਬੱਚੀ ਨੂੰ ਹੈ।
ਮੈਂ ਤਾਂ ਦੇਖਿਆ, ਉਹੀ ਤਾਂ ਗੱਲ ਆ, ਬੱਚੀ ਆ ਯਾਰ। ਬੱਚਾ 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 ਬੱਚਾ। ਮੈਂ ਵੀ ਆਖੀ ਨਹੀਂ, ਉਹ ਨਾੜੂ ਦੀ ਨਾ ਹੁਣ। ਚੱਲ ਕਰ ਖੜਾ ਇਹਨੂੰ।
ਜੇ ਦੁਬਾਰੇ ਬੱਚੇ ਤੇ ਬੱਚੀ ਬਣ ਜਾਂਦੀ ਓਏ।
ਹੂੰ ਹੂੰ।
ਡੈਡੀ ਜੀ ਨੂੰ ਉੱਥੇ ਪਾਇਆ ਹੋਣਾ।
ਢੇਡਾ ਓ।
ਹੈ ਓ।
ਉਹ ਤੂੜੀ ਨੂੰ ਤੁਸੀਂ ਅੱਗ ਲਾ ਕੇ ਆਏ ਹੋ?
ਨਾ।
ਉਹਦੀ ਧੌਣ ਤਾਂ ਐ ਮਰੋੜ ਮਰੋੜ ਕਰੀ ਜਾਂਦੀ ਐ।
ਪੰਡਾ।
ਉਹ ਦੇਖਿਓ ਕਿਵੇਂ ਕਰੀ ਜਾਂਦੀ ਉਹਦੇ ਨਾਲ।
ਹੈ।
ਚਾਰ ਕੋਲ ਜਿਹੜੀ ਤੂੜੀ ਪਈ ਉਹਨੂੰ ਅੱਗ ਅੱਗ ਲੱਗੀ, ਅਹ ਧੂੰਆਂ ਨਿਕਲੀ ਜਾਂਦਾ ਉਹਦਾ।
ਚੱਲ ਨਿਕਲੀ ਜਾਂਦੇ।
ਉਹ ਜੋ ਕਰ ਆ ਮੈਂ ਸਿੱਧੀ ਕਰ ਲੈ ਕੇ ਜਾ ਤੂੰ ਲੰਮੀ ਧਾਰ ਬਣ ਕੇ ਪਾ ਦੇ। ਹੁਣ ਤੂੰ ਆਖੇ ਨਹੀਂ ਲੱਗਦਾ।
ਮੂੰਹ ਜਿਹਾ ਤਾਂ ਖੋਲਦਾ ਹਨਾ। ਤੇ ਬਾਈ ਲਓ ਇਹਨੂੰ, ਬਾਹ ਲਓ।
ਨੇੜੇ ਕਰ ਲੈ, ਨੇੜੇ ਕਰ, ਨੇੜੇ ਕਰ ਲੈ, ਐ ਨੇੜੇ ਕਰ। ਇੰਨਾ ਕਿੰਨਾ ਭਾਰੀ ਭਲੇ ਇੰਨਾ ਜ਼ੋਰ ਲਾਈ।
ਨੇੜੇ ਕਰਕੇ, ਨੇੜੇ ਕਰਕੇ ਥੱਲੇ ਵਾਹ ਦੋ ਨਾ।
ਨਾ ਨਾ, ਉਹ ਤਾਂ ਹੈ ਵੀ ਨਹੀਂ ਪਸ਼ੂ ਤੇ ਨਾ ਗਿਆ ਹੁੰਦਾ। ਜੇ ਇੱਕ ਵਾਰੀ ਪਤਾ ਲੱਗ ਗਿਆ ਤਾਂ ਫੇਰ ਨਹੀਂ। ਮੈਂ ਦਬਣ ਤੇ ਗਿਆ ਇੱਕ ਵਾਰੀ ਤੂੰ ਹੱਥ ਆ ਗਿਆ।
ਪਕੜੀ ਹੋਈ।
ਹੁਣ ਇਹ ਵਗ ਜਾਵਾਂ।
ਹੋਰ।
ਨਾ ਨਾ ਨਾ,
ਨਾ ਰਹਿਮ ਕਰ ਰੇ ਰੇ, ਅਰੇ ਮਾਰ ਕੇ ਰੋਕ ਜਿਸੇ ਰੋਕ। ਇਹ ਨਿੱਕੀ ਛਾਲ ਮਾਰ ਗਏ ਤੇ।
ਨਿਗਾਹ 'ਚ ਨਹੀਂ ਪਿਆ।
ਇਹ ਚੁੰਗ ਗਈ ਦੋ ਥਾਣਾ ਆਪ ਚੁੰਗ ਗਈ ਅੱਜ ਮੂਹਰਲੇ।
ਕਰੀ ਦੋ ਪਿਆਰਾ ਜਿਹੜਾ ਉਹੀ ਤਾਂ ਉਹੀ ਤਾਂ।
ਹੋਰ ਫਿਰ ਲਾ ਤਾਂ ਲੈਣ ਦੇ, ਹਜੇ ਲਾਹਿਆ ਨਹੀਂ।
ਉਹ ਕੁਛ ਸਿੱਕਲੀ ਨਹੀਂ ਪਾਉਂਦੇ ਹੁੰਦੇ।
ਨਹੀਂ, ਇਹਦੇ ਤਾਂ ਪਾਈ ਸੀ ਬਛਰੂ ਦੇ ਤਾਂ ਆਪ ਚੁੰਗ ਗਈ।
ਗਾਂ ਦੇ ਗਾਂ ਦੇ
ਇਹਦੇ ਫਿਰ ਹੁਣ ਉਹ ਨੱਕ ਦੀ ਪਾਉਣੇ ਲੈਂਦੀ ਪਈ ਆ ਇੱਕ।
ਉਹ ਪਾ ਦਿਓ ਬਸ ਫਿਰ।
ਉਹੀ ਪਾਉਣੇ ਅੱਜ। ਹੁਣ ਤਾਂ ਚਲ ਹਜੇ ਵਰਤਣ ਲੱਗੇ ਦੁੱਖ ਜਿਹਾ ਨਹੀਂ ਆਉਂਦਾ ਦੁੱਧ ਦਾ, ਫਿਰ ਤਾਂ ਬਾਹਲਾ ਦੁੱਖ ਆਏ ਨਾ ਤੇ ਫੜਾਈ। ਫਿਰ ਤਾਂ ਫਿਰ ਤਾਂ ਬਾਹਲਾ ਦੁੱਖ ਆਇਆ ਕਰੂਗਾ।
ਬਾਈ ਬਾਈ, ਉਧਰ ਨਾ ਜਾਓ, ਉਧਰ ਨਾ ਜਾਓ ਬਾਈ।
ਬਾਹਲਾ ਚੰਬੜੇ ਨੂੰ ਪੋਲਾ ਥਾਂ ਭਾਲਦਾ। ਦੋ ਚੁੰਗ ਗਈ ਆਪ ਸੜੀ।
ਹਾਂ।
ਇਹ ਸਾਰਿਆਂ ਨੇ ਪੀਤਾ ਹੁਣ ਰੱਜੇ ਸਾਰੇ।
ਬਸ ਹੁਣ ਇੱਥੇ ਪੌਜ ਕਰ ਲਿਆ ਕਰਾਂ ਧਾਰ ਦਾ ਪੁਰਾਣੀ।
ਜਦੋਂ ਤਾਂ ਹੂੰ ਬੱਚਾ ਪਿਆ ਟੂਬ ਲਿਆਂਦੀ
ਟੂਬ ਉੱਥੇ ਮੂਹਰੇ ਪਈ ਉੱਥੇ ਤੱਕ ਲਿਆਊਗਾ।
ਇਹ ਮੱਚ ਕਿਵੇਂ ਗਿਆ?
ਸੁੱਕ ਗਿਆ ਉਹ ਤਾਂ।
ਇਹਦੇ ਉਹ ਕਰਮ ਨਾਲ ਵੀ ਪਤਾ ਉਹ ਆ ਬੋਲੇ।
ਹੈ। ਆਪਣਾ ਨਵਾਂ ਕੰਮ ਸਿੱਖੀ ਹੈ।
ਇਹ ਕੀ ਕਰਦੀ ਹੈ ਪਤਾ?
ਸੱਜਰ ਸੂਈ ਫੈਲਦੀ ਹੁੰਦੀ ਹੈ।
ਹਾਂ ਲਾ ਕੋਈ ਜੀ ਮੈਂ ਤੁਹਾਡੀ ਭਾਵੇਂ ਖਾਂ ਕੇ
ਰਾਮ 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 ਰਾਮ
ਉਹ ਤਾਂ ਆਰਾਮ ਜਿਹਾ ਮਿਲਦਾ।
ਹੈ
ਤਾਂ ਰੱਖ ਲੈਂਦੇ ਤੇ ਤਾਂ ਰੱਖ ਲੈਂਦੇ, ਆਰਾਮ ਮਿਲਦਾ ਇਹਦੋਂ।
ਕੀ। ਹੂੰ ਹੂੰ ਠੰਡੇ ਤੋਂ ਡਰਦੀ ਖੜੀ ਹੈ।
ਡੈਡੀ ਕੋਲ ਆਈ ਆ ਉਹ ਕਹਿੰਦੀ ਚਾਰਜਰ ਲੈਣਾ।
ਹਾਂ ਰੇ
ਬੈਠ ਜਾਣ ਕੇ ਬਹਿ ਜਾ ਹੁਣ।
ਮੈਂ ਕਹਿ ਤਾਂ ਬਹਿ ਗਈ।
ਬਾਬੇ ਹੁਣ ਦੱਸਣ ਕੀ ਆਈ ਸੀ। ਆਇਆ ਕਰਨਾ ਮਨਜੋਤ, ਇੱਕ ਤਾਂ ਬਰਾਂਡੇ ਡਰੋਲ ਦੇ ਵਿੱਚ ਪਈ ਆ ਕਰੀਮ, ਉਹ ਚੱਕ ਲਈ। ਇੱਕ ਬੈਂਕ ਵਾਲੀ ਕੈਂਚੀ ਚੱਕ ਲੈ। ਮਿੰਟੋ ਮਿੰਟੀ ਆ ਜਾ।
ਕੀ ਕਰਦਾ ਇਹ?
ਛਾਲਾਂ ਮਾਰਦਾ ਹੈ। ਗੇੜੇ ਦਵਾ ਦਵਾ ਕੇ ਮਾੜਾ ਜਿਹਾ ਕਰ ਲੈਂਦਾ ਸੰਗਾ ਉਹਦਾ। ਹੁਣ ਖੋਲੂਗਾ ਇਹ।
ਹੁਣ ਨਾ ਚਲਾ
ਨਾ ਲਾਈ ਯਾਰ, ਉਹ ਤਾਂ ਉਦੋਂ ਵੀ ਜਦੋਂ ਆਪਾਂ ਕੱਟਾਂਗੇ ਉਦੋਂ ਵੀ ਹੋਊਗੀ ਤਾਂ। ਪਹਿਲਾਂ ਕਰੀਮ ਲਾ ਦੀ, ਕੱਟਣ ਵੇਲੇ ਵੀ ਹੋਊਗਾ ਥੋੜੀ ਜਿਹੀ।
ਹੂੰ ਨਜ਼ਾਰੇ ਲੈਂਦਾ ਪੂਰੇ ਹੈ ਬੱਚਾ।
ਲੈ ਤੇ ਫੜ ਕੇ ਤੇਰੀ ਬਾਲਟੀ ਉਹ ਕਰ ਦੇ।
ਬੰਦ ਕਰ, ਪੌਜ਼ ਕਰ।